ਬਟਾਲਾ ਵਾਰਡ ਚੌਵੀ ਪਿੰਡ ਸ਼ਾਹਪੁਰ ਦੀਆਂ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਨੇ ਪੰਜ ਸੌ ਛਪੰਜਾ ਵੋਟਾਂ ਨਾਲ ਜਿੱਤ ਪ੍ਰਾਪਤ ਕਰਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਝੋਲੀ ਵਿੱਚ ਪਾਈ। ਕੁੱਲ ਅੱਠ ਸੌ ਵੋਟਾਂ ਪਾਈਆਂ ਸੱਤਰ ਬੀਜੇਪੀ, ਇੱਕ ਸੌ ਚੌਦਾਂ ਵੋਟਾਂ ਪਾਈਆਂ ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਆਮ ਆਦਮੀ ਪਾਰਟੀ ਨੂੰ ਛੇ ਸੌ ਸੱਤਰ ਪਈਆਂ। ਬਹੁਤ ਵੱਡੀ ਜਿੱਤ ਆਮ ਆਦਮੀ ਦੀ। ਬਟਾਲੇ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ। ਧੰਨਵਾਦ।
ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਐਮਸੀ ਸਾਹਿਬ।
ਧੰਨਵਾਦ ਜੀ ਮਾਤਾ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਬਿਲਕੁਲ, ਲਗਾਤਾਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਆਮ ਆਦਮੀ ਵਿਧਾਇਕ ਦੇ ਬ੍ਰਦਰ ਜਿਹੜੇ ਖੁਦ ਸਰਪੰਚ ਬਣੇ ਨੇ ਅੱਜ ਐਮਸੀ।
ਸ਼ੋਰਟ ਬੰਡੀ ਦੇ ਦੀ ਮੈਨੂੰ ਬਸ ਬਹੁਤ ਆ।
ਫੋਟੋ ਫੋਟੋ ਤੇਰੇ ਸਤਨਾਮ ਦੀ ਆ ਗਏ ਤੇ ਮੈਂ ਆ ਜਾ, ਆ ਜਾ, ਆ ਜਾ।
ਸ਼ੈਰੀ ਕਲਸੀ ਜਿੰਦਾਬਾਦ, ਸਤਨਾਮ ਸਿੰਘ ਜਿੰਦਾਬਾਦ, ਸਤਨਾਮ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ।
ਅੱਜ ਕਿਤੇ ਨਾ ਕਿਤੇ ਪੂਰੀ ਖੁਸ਼ੀ ਚੜੀ ਹੋਈ ਹੈ ਸਾਰੇ।
ਮੈਂ ਬਹੁਤ ਧੰਨਵਾਦ ਹਾਂ ਜੀ ਇਸ ਵਾਰਡ ਦਾ, ਜਿਨ੍ਹਾਂ ਨੇ ਇੰਨੀ ਵੱਡੀ ਜਿੱਤ ਨਾਲ ਜਿਤਾਇਆ। ਸੋ ਇੱਕ ਮੇਰੇ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਨੂੰ ਵੀ ਇਸ ਵਾਰਡ ਵਾਲੇ ਨੇ, ਮੈਂ ਕਹੂੰਗਾ ਵੀ ਇੱਕ ਤੋਹਫਾ ਦਿੱਤਾ ਵਾ ਨਵੇਂ ਸਾਲ ਤੇ, ਇੰਨੀ ਵਧੀਆ ਵੋਟ ਨਾਲ ਬੈਂਕ ਨਾਲ ਜਿਤਾਇਆ। ਸੋ ਵਿਰੋਧੀਆਂ ਨੇ ਜਿੱਥੇ ਜਿੱਥੇ ਵੀ, ਇੱਥੇ ਤੱਕ ਇਹ ਵੀ ਪਤਾ ਲੱਗਾ ਕਿ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀ ਹਰਾਉਣ ਲਈ, ਪਰ ਫਿਰ ਵੀ ਇੱਕ ਪੰਜ ਸੌ ਛਪੰਜਾ ਦੀ ਲੀਡ ਤੇ ਜਿਤਾਇਆ। ਇੱਥੋਂ ਤੱਕ ਇਹ ਪਤਾ ਲੱਗਦਾ ਕਿ ਦੋ ਹਜ਼ਾਰ ਛੱਬੀ ਦੀ ਜਿਹੜੀ ਇਲੈਕਸ਼ਨਾਂ ਵਾ, ਉਹਦੇ ਵਿੱਚ ਜਿਹੜਾ ਮੇਅਰ ਵਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਲੋਕਾਂ ਦਾ ਹੋਰ ਵਿਕਾਸ ਹੋਊਗਾ। ਇਹਨਾਂ ਦੀ ਜਿਹੜੀਆਂ ਗਲੀਆਂ, ਮਹੱਲੇ, ਲਾਈਟਾਂ, ਜਿੰਨੀਆਂ ਵੀ ਰੁਕਾਵਟਾਂ ਅੱਜ ਦੇ ਸਮੇਂ 'ਚ ਪੈ ਰਹੀਆਂ ਵਾ, ਕਿਉਂਕਿ ਤੁਸੀਂ ਬਟਾਲੇ ਦਾ ਨੁਹਾਰ ਵੇਖ ਹੀ ਲਈ ਆ ਮੇਨ ਸੜਕਾਂ ਦੀ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ ਕੱਲੀ ਕੱਲੀ ਗਲੀ ਨੂੰ ਜਿਹੜਾ ਕੀ ਆ ਇੱਕ ਵਧੀਆ ਸੁਧਾਰ ਕਰੀਏ।
ਨਵੇਂ ਸਾਲ ਦਾ ਇਹ ਤੋਹਫਾ ਜੋ ਐਮਐਲਏ ਸ਼ੈਰੀ ਕਲਸੀ ਨੂੰ ਮਿਲਿਆ ਔਰ ਸਮੁੱਚੀ ਆਮ ਆਦਮੀ ਪਾਰਟੀ ਨੂੰ ਮਿਲਿਆ ਵਾਰਡ ਨੰਬਰ ਚੌਵੀ ਤੋਂ, ਇਸ ਤੋਹਫੇ ਬਾਰੇ ਕੀ ਕਹਿਣਾ?
ਵੇਖੋ ਜੀ, ਇਹ ਇੱਕ ਮਿਹਨਤੀ ਬੰਦੇ ਦੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਿਹਨਤ ਵਾਲੇ ਇਨਸਾਨ ਦੀ ਲੋਕਾਂ ਨੇ ਮੁੱਲ ਪਾਇਆ। ਸੋ ਇਹੀ ਜਿਹੜਾ ਗਾਂਹ ਗਾਂਹ ਲੋਕਾਂ ਦੇ ਸਹਿਯੋਗ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿ ਦੋ ਹਜ਼ਾਰ ਛੱਬੀ ਦੀਆਂ ਤੇ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਵਾ, ਉਹ ਸਿਰ ਮੱਥੇ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੈਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਆ। ਇੱਕ ਗਰੀਬ ਬੰਦੇ ਨੂੰ ਥੱਲੇ ਤੋਂ ਚੱਕ ਕੇ ਤਾਂਹ ਬਿਠਾ ਲਿਆ, ਨਿਮਾਣੇ ਜਿਹੇ ਬੰਦੇ ਨੂੰ। ਪਿੰਡ ਵਾਲਿਆਂ ਦਾ ਧੰਨਵਾਦ, ਮੇਰੀ ਨੇਤਾ ਜੀ ਦਾ ਧੰਨਵਾਦ, ਮੇਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਕਿੰਨੀਆਂ ਵੋਟਾਂ ਨਾਲ ਜਿੱਤੇ?
ਛੇ ਸੌ
ਸਾਢੇ ਪੰਜ ਸੌ
ਹਾਂ, ਬੋਲ ਦਿਓ।
ਪੰਜ ਸੌ, ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ,
ਜੀ। ਇਸ ਲੀਡ ਨੂੰ ਕਿਵੇਂ ਜੀ ਇਹ ਲੀਡ ਨੂੰ ਕਿਵੇਂ ਦੇਖਦੇ ਹੋ? ਇੰਨੀ ਵੱਡੀ ਜਿੱਤ ਹੈ, ਬਹੁਤ ਵੱਡੀ ਲੀਡ ਹੈ। ਜੀ ਬਲਬੀਰ ਜੀ, ਇਹ ਇਲੈਕਸ਼ਨ ਨੂੰ ਜਿੱਤਣ ਦੇ ਵਿੱਚ, ਇਹਦੀ ਗਿਣਤੀ ਮਿਣਤੀ ਕਰਨ ਦੇ ਵਿੱਚ ਤੁਹਾਡਾ ਅਹਿਮ ਰੋਲ ਹੈ। ਅਹ ਕੀ ਕਹਿਣਾ ਚਾਹੁੰਦੇ ਹੋ ਪਿਛਲੇ ਦਿਨਾਂ ਦੀ ਸਟਰਗਲ ਦਾ, ਮਿਹਨਤ ਦਾ, ਨਤੀਜਿਆਂ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ। ਦੂਜਾ ਧੰਨਵਾਦ ਸਾਡੇ ਐਮਐਲਏ ਮਾਨਯੋਗ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸ਼ੈਰੀ ਕਲਸੀ ਜੀ ਦਾ, ਵੀ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਟਿਕਟ ਦੇ ਕੇ ਨਵਾਜਿਆ ਔਰ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਵੋਟਾਂ ਸਪੋਰਟਰਾਂ ਨੇ ਜਿਤਾਇਆ। ਸ਼ੈਰੀ ਕਲਸੀ ਇੱਕ ਅਜਿਹਾ ਪਾਰਸ ਆ ਜਿਹਦੇ ਨਾਲ ਮਿੱਟੀ ਵੀ ਲੱਗਦੀ ਤੇ ਸੋਨਾ ਹੋ ਜਾਂਦੀ ਹੈ। ਅੱਜ ਮਿੱਟੀ ਨਾਲ ਮਿੱਟੀ ਹੋਣ ਵਾਲਾ ਇਨਸਾਨ ਜਿਹੜਾ ਮੋਲਡਰੀ ਦਾ ਕੰਮ ਕਰਦਾ ਸੀ, ਉਹਨੂੰ ਵੀ ਉਹਨਾਂ ਨੇ ਤਖਤ ਦੇ ਉੱਤੇ ਬਿਠਾਤਾ। ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸ਼ੈਰੀ ਕਲਸੀ ਜੀ ਨਾਲ ਜੁੜੋ, ਕਿਉਂਕਿ ਉਹ ਵਾਕਈ ਪਾਰਸ ਆ ਤੇ ਸਾਰਿਆਂ ਨੂੰ ਸੋਨਾ ਬਣਾਉਂਦਾ। ਉਹਦੇ ਨਾਲ ਜੁੜਨ ਦੇ ਨਾਲ ਜਿੱਥੇ ਸਾਡੇ ਬਟਾਲੇ ਦੀ ਨੁਹਾਰ ਬਦਲੀ ਜਾਊਗੀ, ਉੱਥੇ ਉਹ ਜਿਹੜੇ ਲੋਕ ਉਹਨਾਂ ਨਾਲ ਜੁੜਨਗੇ, ਉਹਨਾਂ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਅਹੁਦੇ ਦਿੱਤੇ ਜਾਣਗੇ।
ਬਟਾਲਾ ਵਾਰਡ ਨੰਬਰ ਚੌਵੀ, ਜਿੱਥੋਂ ਕਾਂਗਰਸ ਦੇ ਉਮੀਦਵਾਰ ਨੇ ਆਪਣੇ ਕਾਗਜ਼ ਵਾਪਸ ਲਏ ਸੀ, ਤਾਂ ਉੱਥੋਂ ਪੰਜ ਸੌ ਛਪੰਜਾ
ਅੱਛਾ ਬਿੱਟੂ ਜੀ, ਆંકੜੇ ਕੀ ਕਹਿ ਰਹੇ ਨੇ? ਕਿਹੜੀ ਪਾਰਟੀ ਨੂੰ ਕੀ ਪਿਆ, ਜਿੱਤ ਹਾਰ ਦਾ ਫਾਸਲਾ ਕੀ ਸੀ, ਵੋਟ ਪਰਸੈਂਟੇਜ ਕਿੰਨੀ ਹੈ?
ਤੇ ਲਗਭਗ ਪਚਾਸੀ ਤੋਂ ਨੱਬੇ ਪਰਸੈਂਟ ਦੇ ਵਿੱਚ ਵੋਟ ਪੋਲ ਹੋਈ ਆ, ਜਿਹਦੇ ਚੋਂ ਬਹੁਤ ਵੱਡੀ ਲੀਡ ਪੰਜ ਸੌ ਛਪੰਜਾ ਵੋਟਾਂ ਦੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਨੂੰ ਮਿਲੀ ਸਤਨਾਮ ਸਿੰਘ ਜੀ ਨੂੰ।
ਵੋਟਾਂ ਦੇ ਨਾਲ ਸਤਨਾਮ ਸਿੰਘ ਸੱਤੂ ਇੱਕ ਵਾਰ ਜਿੱਤਦੇ ਨੇ। ਗੱਲਬਾਤ ਕਰਾਂਗੇ, ਤਸਵੀਰ ਚਾਹੇ ਦਿਖਾ ਦਈਏ, ਗਲੇ 'ਚ ਪਾਏ ਹਾਰ, ਫਿਰ ਦਿੱਤਾ ਪਿੰਡ ਦੇ ਵਿੱਚ ਝਾੜੂ। ਲਗਾਤਾਰ ਇਸੇ ਤਰੀਕੇ ਨਾਲ ਚੋਣ ਪ੍ਰਚਾਰ ਕੀਤਾ ਜਾਂਦਾ ਸੀ, ਤਾਂ ਜਿਸ ਤੋਂ ਬਾਅਦ ਅੱਜ ਜਦੋਂ ਰਿਜ਼ਲਟ ਆਉਂਦਾ ਵਾ ਤਾਂ ਤੁਸੀਂ ਚਿਹਰੇ ਤੇ ਰੌਣਕ ਦੇਖ ਸਕਦੇ ਹੋ ਸਤਨਾਮ ਸਿੰਘ ਸੱਤੂ ਦੇ ਕਿ ਕਿਸ ਤਰੀਕੇ ਦੇ ਨਾਲ ਕਹਿੰਦੇ ਸੀ ਕਿ ਮੈਂ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਾਂਗਾ, ਪਰ ਅੱਜ ਦੇਖਦੇ ਹਾਂ ਕਿ ਸਾਨੂੰ ਵੀ ਸਮਾਂ ਦਿੰਦੇ ਨੇ ਗੱਲ ਕਰਨ ਲਈ ਜਾਂ ਨਹੀਂ ਦਿੰਦੇ, ਤੇ ਜਾਂ ਫਿਰ ਆਪਣੇ ਦਾਅਵਿਆਂ ਤੇ ਕਿੰਨਾ ਕੁ
ਇੱਕ ਸੌ ਚੌਦਾਂ ਵੋਟਾਂ ਅਕਾਲੀ ਦਲ ਨੂੰ ਮਿਲੀਆਂ ਨੇ ਔਰ ਛਿਹੱਤਰ ਵੋਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਮਿਲੀਆਂ ਨੇ। ਪਰ ਤਿੰਨੇ ਹੀ ਪਾਰਟੀਆਂ ਨੇ ਇਕੱਠਿਆਂ ਹੋ ਕੇ ਜ਼ੋਰ ਲਾਇਆ ਵਾ ਸਾਡੇ ਕੈਂਡੀਡੇਟ ਨੂੰ ਹਰਾਉਣ ਦੇ ਲਈ, ਪਰ ਫਿਰ ਵੀ ਸਾਡਾ ਕੈਂਡੀਡੇਟ ਬਹੁਤ ਵੱਡੀ ਲੀਡ ਨਾਲ ਜਿੱਤਿਆ। ਇਹ ਜਿਹੜੇ ਕੰਮ ਅਮਨ ਸ਼ੇਰ ਸ਼ੈਰੀ ਕਲਸੀ ਜੀ ਨੇ ਬਟਾਲੇ ਸ਼ਹਿਰ ਦੀ ਨੁਹਾਰ ਨੂੰ ਬਦਲਣ ਲਈ ਕੀਤੇ ਨੇ, ਉਹਦਾ ਨਤੀਜਾ ਆ ਕਿ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਵੋਟਰ ਸਪੋਰਟਰ ਇਸ ਪਿੰਡ ਦੇ ਵਿੱਚ ਉਹਨਾਂ ਨੇ ਵੀ ਪਿਆਰ ਆਪਣਾ ਦਿਖਾਇਆ।
ਤੇ ਉਹ ਵੱਡਾ ਵੱਡੀ ਜ਼ਿੰਮੇਵਾਰੀ ਸੀ ਔਰ ਇਸ ਜ਼ਿੰਮੇਵਾਰੀ ਦੇ ਅੱਜ ਨਤੀਜੇ ਸਾਹਮਣੇ ਆਏ।
ਬਿਲਕੁਲ ਜੀ, ਇਹ ਬਹੁਤ ਵੱਡੀ ਜ਼ਿੰਮੇਵਾਰੀ ਸੀ, ਜਿਸ ਦਾ ਵੱਡਾ ਨਤੀਜਾ ਸਾਹਮਣੇ ਆਇਆ। ਮੈਂ ਸਮਝਦਾ ਹਾਂ ਅਮਨ ਸ਼ੇਰ ਜੀ ਸ਼ੈਰੀ ਕਲਸੀ ਜੀ ਦੀ ਝੋਲੀ 'ਚ ਅਸੀਂ ਇਹ ਜਿੱਤ ਪਾਈ ਹੈ ਤੇ ਗਾਂਹ ਜਿਹੜੀ ਆ ਅਗਲੀ ਕਾਰਪੋਰੇਸ਼ਨ ਦਾ ਮੁੱਢ ਇਹ ਪੌੜੀ ਬਣੇਗੀ ਜੀ।
ਪੰਜਾਹ ਦੀਆਂ ਪੰਜਾਹ ਵਾਰਡਾਂ ਤੇ ਲੜਿਆ ਜਾਏਗਾ ਤੇ ਪੰਜਾਹ ਦੀਆਂ ਪੰਜਾਹ ਹੀ ਜਿੱਤ ਕਰਕੇ ਤੇ ਉਹਨਾਂ ਦੀ ਝੋਲੀ ਪਾਇਆ।
ਬਟਾਲਾ ਸ਼ਾਹਪੁਰ ਪਿੰਡ ਵਿੱਚ ਜਿਹੜੀ ਜ਼ਿਮਨੀ ਚੋਣ ਹੋ ਰਹੀ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਈ, ਸਭ ਤੋਂ ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਤੇ ਆਪਣਾ ਬਟਾਲਾ ਦੇ ਜੋ ਵਿਧਾਇਕ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਨੇ ਇੱਕ ਨਿਮਾਣੇ ਜਿਹੇ ਨੂੰ ਟਿਕਟ ਦਿੱਤੀ ਆ ਤੇ ਉਹਨਾਂ ਨੇ ਦਾਅਵਾ ਪਹਿਲਾਂ ਵੀ ਕੀਤਾ ਸੀ ਆਪਾਂ ਟਿਕਟ ਆਪਣਾ ਜਿੱਤ ਕੇ ਸੀਟ ਸ਼ੈਰੀ ਕਲਸੀ ਦੀ ਝੋਲੀ ਪਾਵਾਂਗੇ। ਤੇ ਇਹਦੇ ਵਿੱਚ ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਵਾ। ਇਸ ਟਾਈਮ ਵੀ ਪਿੰਡ ਦੇ ਨੌਜਵਾਨ ਭਰਾ ਸਾਡੇ ਨਾਲ ਖੜੇ ਆ ਤੇ ਪਿੰਡ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ ਇਹਨਾਂ ਦਾ।
ਕਿੰਨੀਆਂ ਕਿੰਨੀਆਂ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ?
ਇਹਦੇ ਵਿੱਚ ਜੀ ਬੀਜੇਪੀ ਨੂੰ ਸੱਤਰ ਵੋਟਾਂ ਪਈਆਂ ਜੇ, ਇੱਕ ਸੌ ਚੌਦਾਂ ਅਕਾਲੀ ਦਲ ਨੂੰ, ਪੰਜ ਸੌ ਛਪੰਜਾ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਲੈ ਕੇ ਜਿੱਤ ਜਿੱਤ ਹੋਈ ਆ ਜੀ।
ਜਿੱਤ ਹੋਈ ਟੋਟਲ ਕਿੰਨੀ ਪੋਲ ਹੋਈ?